ਕਈ ਲੋਕਾਂ ਨੇ ਸੌ ਸੌ ਡੇਢ ਡੇਢ ਸੌ ਆਪਰੇਸ਼ਨ ਕਰਾਉਣ ਦੀ ਜ਼ਿੰਮੇਵਾਰੀ ਚੱਕੀ ਹੋਈ ਹੈ। ਆਂਢ ਗੁਆਂਢ 'ਚ ਵੀ ਤੁਹਾਨੂੰ ਲੱਗੇ ਜੇ ਕਿਸੇ ਨੂੰ ਕੋਈ ਲੋੜ ਹੈ ਸੇਵਾ ਦੀ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਾਇਓ। ਅੱਜ ਤਕਰੀਬਨ ਅਠਾਰਾਂ ਆਪਰੇਸ਼ਨ ਅੱਜ ਹੋਏ ਨੇ। ਸਾਡਾ ਮੇਨ ਮੋਟਿਵ ਸਰ ਇਹੀ ਹੈ ਕਿ ਪੰਜਾਬ 'ਚ ਕੋਈ ਅੱਖਾਂ ਕਰਕੇ ਨਾ ਰਵੇ। ਤੁਹਾਡੇ ਕੀ ਲੱਗਦੇ ਨੇ?
ਮਾਤਾ ਹੈ।
ਤੁਹਾਡੇ ਮਾਤਾ ਜੀ। ਤੁਹਾਡੇ? ਅਰੇ ਤੁਹਾਡੇ?
ਭਾਈ ਸਾਹਿਬ।
ਅੱਛਾ, ਤੁਹਾਡੀ ਵੀ ਅੱਖਾਂ 'ਚ ਦਿੱਕਤ ਆ ਬਾਪੂ ਜੀ?
ਮੇਰੀ ਅੱਖਾਂ 'ਚ ਦਿੱਕਤ ਨਹੀਂ ਹੈ, ਮੈਂ ਲੈਂਸ ਪਾਏ ਸੀ ਦੋਨਾਂ ਅੱਖਾਂ 'ਚ।
ਅੱਛਾ ਅੱਛਾ ਅੱਛਾ, ਠੀਕ ਹੋ। ਤੁਹਾਨੂੰ ਕੋਈ ਅੱਖਾਂ 'ਚ ਦਿੱਕਤ ਤਾਂ ਨਹੀਂ?
ਲੈਂਸ ਪਾਏ ਤੇ ਚਸ਼ਮਾ ਨਹੀਂ ਲਗਾਇਆ।
ਅੱਛਾ ਅੱਛਾ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਅੱਖਾਂ ਦੀ?
ਨਹੀਂ ਨਹੀਂ।
ਚਲੋ ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ। ਹੋਰ ਵੀ ਤੁਹਾਡੇ ਇਲਾਕੇ 'ਚ ਕੋਈ ਰਿਸ਼ਤੇਦਾਰੀ 'ਚ, ਕੋਈ ਗੁਆਂਢ 'ਚ?
ਥੋੜਾ ਡੈਡੀ ਜੀ ਦੀ ਖਾਣੀ ਸੀ ਜੀ ਮੈਂ।
ਲੈ ਆਇਓ, ਉਹਨਾਂ ਨੂੰ ਵੀ ਲੈ ਆਇਓ। ਹੁਣ ਮੰਮਾ ਜੀ, ਮਾਤਾ ਜੀ ਅੰਦਰ?
ਹਾਂਜੀ ਹਾਂ, ਹਾਂਜੀ, ਉਹਨਾਂ ਦਾ ਹੋ ਗਿਆ ਜੀ।
ਅੱਛਾ, ਉਹਨਾਂ ਦਾ ਤਾਂ ਕਰਾ ਦਿੰਦੇ ਆ। ਹੋ ਗਿਆ ਉਹਨਾਂ ਦਾ ਆਪਰੇਸ਼ਨ? ਅੱਗੇ ਵੀ ਤੁਹਾਡੇ ਮੁਹੱਲੇ 'ਚ ਕੋਈ ਜ਼ਰੂਰਤਮੰਦ ਬੰਦਾ ਹੋਵੇ ਜਿਹੜਾ ਆਪਰੇਸ਼ਨ ਨਾ ਕਰਾ ਸਕੇ, ਸਾਨੂੰ ਜ਼ਰੂਰ ਦੱਸਿਓ, ਠੀਕ ਹੈ? ਇਹ ਵੀ ਬੜੀ ਵੱਡੀ ਸੇਵਾ।
ਕੱਲ੍ਹ ਲੈ ਕੇ ਆਵਾਂ।
ਤੁਹਾਡਾ ਕੀ ਲੱਗਦਾ ਪੇਸ਼ੈਂਟ ਅੰਦਰ ਜਿਹੜਾ?
ਨਹੀਂ,
ਮੇਰੀ ਮਾਤਾ ਜੀ।
ਅੱਛਾ, ਤੁਹਾਡੇ ਮਾਤਾ ਜੀ।
ਤੇ ਸਾਡਾ ਇੱਕ ਪੇਸ਼ੈਂਟ ਹੈਗਾ, ਲੇਡੀਜ਼ ਹੈ, ਉਹਦੀਆਂ ਅੱਖਾਂ ਉਹਦਾ ਵੀ ਆਪਰੇਸ਼ਨ ਹੋ।
ਅੱਛਾ ਜੀ। ਅੱਛਾ ਜੀ, ਲਿਆਓ ਲਿਆਓ ਲਿਆਓ।
ਨਹੀਂ, ਕਿੱਥੇ? ਇੱਥੇ ਲੈ ਆਉਣਾ।
ਸ਼ਾਮੀ ਜਿੱਥੇ ਸਾਨੂੰ ਮਿਲੇ ਸੀ ਨਾ ਮਾਡਲ ਟਾਊਨ, ਉੱਥੇ ਮਿਲ ਲਿਓ ਇੱਕ ਵਾਰੀ ਅਸੀਂ। ਹਾਂ, ਉੱਥੇ ਕਾਰਡ ਬਣਾ ਦਾਂਗੇ ਅਸੀਂ ਤੇ ਤੁਹਾਡਾ ਆਪਰੇਸ਼ਨ ਫ੍ਰੀ ਕਰਾ ਦਾਂਗੇ, ਠੀਕ ਹੈ?
ਠੀਕ ਹੈ।
ਮਿਲ ਲਿਓ।
ਡੈਡੀ ਨੂੰ ਕੱਲ੍ਹ ਲੈ ਕੇ ਆਵਾਂ?
ਹਾਂ, ਕੱਲ੍ਹ ਲਿਆਇਓ।
ਕੱਲ੍ਹ।
ਤੁਹਾਡਾ ਕੀ ਹੈ?
ਮੇਰੀ ਮਾਤਾ ਜੀ।
ਅੱਛਾ, ਅੰਦਰ ਆਪਰੇਸ਼ਨ ਹੋ ਗਿਆ?
ਹਾਂਜੀ।
ਅੱਛਾ ਜੀ, ਆ ਜਾਓ ਆ ਜਾਓ।
ਸ਼ਾਮ ਕੋ ਲੈ ਕੇ ਆਉਂਗਾ ਜੀ।
ਸ਼ਾਮੀ ਸ਼ਾਮੀ ਸ਼ਾਮੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਸਾਰੇ? ਚਲੋ ਪਰਮਾਤਮਾ ਨੇ ਕਿਰਪਾ ਕੀਤੀ, ਤੁਹਾਡੀ ਅੱਖਾਂ ਦੇ ਆਪਰੇਸ਼ਨ ਹੋ ਗਏ ਸਾਰਿਆਂ ਦੇ। ਕਿਸੇ ਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ? ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ? ਬੈਠੋ ਜੀ, ਬੈਠੋ ਬੈਠੋ, ਆਸ਼ੀਰਵਾਦ ਦਿਓ, ਬੈਠੋ। ਅੱਛਾ, ਤੁਹਾਡੇ ਸਭ ਦੇ ਅੱਜ ਆਪਰੇਸ਼ਨ ਹੋਏ ਨੇ। ਅੱਛਾ, ਠੀਕ ਹੋ ਸਾਰੇ? ਕੋਈ ਦਿੱਕਤ ਤਾਂ ਨਹੀਂ ਆਈ? ਅੱਛਾ ਜੀ, ਚਲੋ ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ ਹੋਰ, ਤੇ ਇੱਦਾਂ ਹੀ ਸਰਬੱਤ ਦਾ ਭਲਾ ਮੰਗਿਓ। ਜਿਨ੍ਹਾਂ ਨੇ ਲੋਕਾਂ ਨੇ ਤੁਹਾਡੇ ਆਪਰੇਸ਼ਨ ਦਾ ਖਰਚਾ ਚੱਕਿਆ, ਸਾਰੀ ਸੇਵਾ ਦਿੱਤੀ, ਉਹਨਾਂ ਵਾਸਤੇ ਦੁਆ ਜ਼ਰੂਰ ਕਰਿਓ, ਪਰਮਾਤਮਾ ਉਹਨਾਂ ਨੂੰ ਹੋਰ ਦੇਵੇ। ਕਿਉਂਕਿ ਅੱਜ ਦੇ ਜ਼ਮਾਨੇ 'ਚ ਬੜਾ ਔਖਾ ਹੈ ਨਾ ਕਿਸੇ ਨੂੰ ਪੰਜ ਰੁਪਏ ਵੀ ਦੇਣੇ, ਪਰ ਲੋਕ ਇੰਨਾ ਇੰਨਾ ਦਾਨ ਕਰ ਰਹੇ ਨੇ, ਜਿਨ੍ਹਾਂ ਕਰਕੇ ਸਾਰੀ ਸੇਵਾ ਚੱਲ ਰਹੀ ਹੈ, ਉਹਨਾਂ ਵਾਸਤੇ ਜ਼ਰੂਰ ਦੁਆ ਮੰਗਿਓ। ਕਦੋਂ ਤੋਂ ਬਾਪੂ ਜੀ ਆਪਰੇਸ਼ਨ ਰੁਕਿਆ ਹੋਇਆ ਸੀ ਤੁਹਾਡਾ ਅੱਖਾਂ ਦਾ? ਕਦੋਂ ਤੋਂ ਦਿੱਕਤ ਸੀ ਅੱਖਾਂ ਨੂੰ?
ਮੇਰਾ ਖਿਆਲ ਹੈ ਸਾਕੂੰ ਦਾ ਦੋ ਸਾਲ ਹੋ ਗਏ।
ਦੋ ਸਾਲ। ਤੇ ਪੈਸਿਆਂ ਕਰਕੇ ਨਹੀਂ ਕਰਾ ਪਾ ਰਹੇ ਸੀ ਆਪਰੇਸ਼ਨ?
ਨਹੀਂ, ਮੈਂ ਕਰਾਇਆ ਤੇ ਆਹ ਕਰਾਇਆ ਸੀ ਮੈਂ ਉਦੋਂ ਸ਼ੰਕਰਾਂ ਦੇ,
ਇਹਦੋਂ ਉਦੋਂ ਕਿੰਨੇ ਪੈਸੇ ਲੱਗੇ ਸੀ ਇਹਦੇ ਤੇ?
ਉਦੋਂ ਕੈਂਪ 'ਚ ਹੋਇਆ ਸੀ।
ਅੱਛਾ, ਕੈਂਪ 'ਚ ਹੀ ਹੋਇਆ ਸੀ।
ਇਹ ਫਿਰ ਦੂਜੀ ਵਾਰ ਕੈਂਪ 'ਚ ਹੋਇਆ ਨਹੀਂ ਗਿਆ।
ਅੱਛਾ, ਕੈਂਪ 'ਚ ਹੋਇਆ ਨਹੀਂ।
ਹੁਣ ਕੀਤਾ ਪਤਾ ਨਹੀਂ।
ਅੱਛਾ ਅੱਛਾ, ਹੁਣ ਠੀਕ ਹੋ?
ਹੁਣ ਠੀਕ ਹੋ ਗਿਆ।
ਚਲੋ, ਦਵਾਈ ਦਵੂਈ ਮਿਲ ਗਈ?
ਦਵਾਈ ਹੋ ਗਈ।
ਅੱਛਾ ਠੀਕ ਹੈ। ਕੋਈ ਦਿੱਕਤ ਆਈ ਕਿਸੇ ਨੂੰ ਦੁਬਾਰਾ ਵੀ ਤੁਸੀਂ ਮਿਲ ਲਿਓ, ਠੀਕ ਹੈ? ਡਾਕਟਰ ਸਾਹਿਬ ਨੂੰ, ਡਾਕਟਰ ਸਾਹਿਬ ਨੂੰ ਵੀ ਦੁਆਵਾਂ ਦੇ ਕੇ ਜਾਇਓ ਜਿਨ੍ਹਾਂ ਨੇ ਤੁਹਾਡੇ ਆਪਰੇਸ਼ਨ ਕੀਤੇ ਨੇ। ਮਾਰਕੀਟ ਰੇਟ ਨਾਲੋਂ ਬੜੇ ਘੱਟ ਸੇਵਾ ਤੌਰ 'ਤੇ ਕੀਤੇ ਉਹਨਾਂ ਨੇ ਕਿ ਚਲੋ ਜੇ ਤੁਸੀਂ ਸੇਵਾ ਕਰ ਰਹੇ ਹੋ ਤਾਂ ਸਾਡੀ ਵੀ ਸੇਵਾ ਹੀ ਹੈ, ਤਾਂ ਤੁਸੀਂ ਉਹਨਾਂ ਵਾਸਤੇ ਜ਼ਰੂਰ ਦੁਆ ਮੰਗਿਓ। ਤੁਹਾਡਾ ਨਾਮ ਕੀ ਮਾਤਾ ਜੀ?
ਚਰਨਜੀਤ।
ਚਰਨਜੀਤ ਕੌਰ ਜੀ। ਤੁਹਾਡੀ ਕਦੋਂ ਤੋਂ ਦਿੱਕਤ ਸੀ ਅੱਖਾਂ ਦੀ?
ਚਾਰ ਪੰਜ ਸਾਲ ਹੋ ਗਏ।
ਚਾਰ ਪੰਜ ਸਾਲ ਤੋਂ। ਹੁਣ ਹੋਰ ਕੋਈ ਕਿਸੇ ਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ ਕਿ ਕੋਈ ਘਰ ਕਿਸੇ ਦੇ ਕੋਈ ਦਵਾਈਆਂ ਕਰਕੇ, ਕੋਈ ਇਲਾਜ ਕਰਕੇ ਕੋਈ ਦਿੱਕਤ ਹੋਵੇ, ਤੁਸੀਂ ਮੈਨੂੰ ਆਪਣਾ ਪੁੱਤ ਸਮਝ ਕੇ ਸੇਵਾ ਦੇ ਸਕਦੇ ਹੋ। ਜੇ ਤੁਹਾਡੇ ਗਾਂ ਆਂਢ ਗੁਆਂਢ 'ਚ ਕਿਸੇ ਨੂੰ ਤੁਹਾਡੇ ਕਿਸੇ ਨੂੰ ਕੋਈ ਲੋ- ਬੁਲਾਓ ਜੀ, ਬੁਲਾਓ, ਪੂਜਾ ਨੂੰ ਬੁਲਾਓ।
ਉਹ ਪੂਜਾ ਨੂੰ ਬੁਲਾਇਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ,
ਡਾਕਟਰ ਸਾਹਿਬ ਜੀ ਮੇਰੀ ਮਦਰ ਇਨ ਲੋ ਨੇ
ਮੰਮੀ ਬਾਰੇ ਬਹੁਤ ਔਖੇ ਆ ਵਿਚਾਰੇ।
ਅੱਛਾ ਜੀ,
ਅਤੇ ਉਹਨਾਂ ਦੀ ਨਾ ਵੀ ਆਈਸ ਤੋਂ ਬਹੁਤ ਜ਼ਿਆਦਾ ਦਿੱਕਤ ਆ, ਬਲਰ ਵਗੈਰਾ।
ਲਿਆਓ ਤੁਸੀਂ ਇੱਕ ਵਾਰੀ ਡਾਕਟਰ ਸਾਹਿਬ ਨੂੰ, ਆਪਾਂ ਚੈੱਕਅਪ ਕਰਾ ਲੈਂਦੇ ਹਾਂ, ਜੋ ਵੀ ਖਰਚਾ ਹੋਇਆ ਅਸੀਂ ਕਰ ਦਾਂਗੇ। ਲਿਆਓ ਤੁਸੀਂ ਸ਼ਾਮੀ, ਸ਼ਾਮੀ ਮਾਤਾ ਜੀ ਨੂੰ ਪਤਾ ਸੀ ਕਿੱਥੇ ਮਿਲਦੇ ਆ, ਉੱਥੇ ਮਿਲ ਲਿਓ ਇੱਕ ਵਾਰੀ ਆ ਕੇ ਸਾਨੂੰ।
ਅੱਛਾ ਜੀ, ਕਿੱਦਾਂ ਮੋਰਨਿੰਗ 'ਚ? ਠੀਕ ਹੈ, ਤੁਸੀਂ ਮੈਨੂੰ ਆਪਣਾ
ਉੱਥੇ ਰੋਜ਼ ਹੁੰਦੇ ਬੇਟਾ?
ਰੋਜ਼ ਰੋਜ਼ ਹਾਂ, ਮੈਂ ਕਾਰਡ ਦੇ ਦਿੰਦਾ।
ਕਾਰਡ ਦੇ ਦਿਓ।
ਮਾਡਲ ਟਾਊਨ ਕ੍ਰਿਸ਼ਨਾ ਮੰਦਿਰ ਹੈ ਨਾ, ਇਹਦੇ ਨਾਲ ਕੁਲਚਾ ਲੈਂਡ ਮਾਰਕੀਟ ਅੱਗੇ ਜਾ ਕੇ, ਟਿਊਸ਼ਨ ਮਾਰਕੀਟ ਤੋਂ ਅਗਲੀ ਛੋਟੀ ਮਾਰਕੀਟ, ਉੱਥੇ ਹੀ ਬੈਠਦੇ ਹਾਂ ਅਸੀਂ ਰੋਜ਼ ਸੱਤ ਤੋਂ ਨੌ ਸ਼ਾਮੀ।
ਹਾਂਜੀ। ਠੀਕ ਹੈ।
ਸਾਨੂੰ ਤੁਸੀਂ ਉੱਥੇ ਮਿਲ ਲਿਓ।
ਬੇਟੇ ਮੇਰੇ ਨਾ ਉਹ ਸੱਸ ਦੇ ਅੱਖ ਦੇ ਵਿੱਚ ਖੂਨ ਆਉਂਦਾ ਆ, ਵਿਚਾਰਾ ਇਕੱਲਾ ਕਮਾਉਣ ਵਾਲਾ ਆ।
ਕਰਾ ਦਾਂਗੇ ਜੀ, ਕਰਾ ਦਾਂਗੇ, ਕਰਾ ਦਾਂਗੇ। ਹੁਣ ਚਿੱਟੇ ਮੋਤੀ ਦਾ ਕਿਸੇ ਹੋਰ ਦਾ ਤਾਂ ਨਹੀਂ ਆਪਰੇਸ਼ਨ ਹੋਣਾ? ਅੱਛਾ, ਇੱਕ ਇੱਕ ਹੀ ਸੀ ਸਾਰਿਆਂ ਦਾ?
ਨਹੀਂ, ਦੋ ਦਾ ਹੀ ਇਹ ਹੁਣ ਇੱਕ ਅਲੱਗ ਅਲੱਗ ਹੋਏਗਾ ਨਾ, ਇੱਕ ਯਕਦਮ ਨਾ।
ਹਾਂ ਹਾਂ ਹਾਂ, ਰੁਕ ਕੇ ਚਲੋ, ਜਦੋਂ ਵੀ ਡਾਕਟਰ ਸਾਹਿਬ ਬੁਲਾਉਣ ਤੁਹਾਨੂੰ ਦੁਬਾਰਾ, ਤੁਸੀਂ ਉਦੋਂ ਆ ਕੇ ਸਾਡੇ ਕੋਲ ਦੁਬਾਰਾ ਆਪਰੇਸ਼ਨ ਕਰਾ ਸਕਦੇ ਹੋ।
ਤੇ ਡਾਕਟਰ ਸਾਹਿਬ, ਦਰਦ ਦੀ ਦਵਾ ਵੀ ਦਿੱਤੀ ਨਹੀਂ।
ਅੱਛਾ ਜੀ, ਦਵਾਈ ਤੁਹਾਨੂੰ ਦੇ ਦਿੰਦੇ ਹੋਣੀ,
ਆਹ ਦਵਾਈ ਦਰਦ ਦੀ ਨਹੀਂ ਬਸ।
ਗੋਲੀ ਉਹੀ ਆ
ਦਵਾਈ ਤੁਹਾਨੂੰ ਹੁਣੀ ਸਾਰੀ ਸਮਝਾ ਕੇ ਭੇਜ ਦਵਾਈ ਤੁਹਾਨੂੰ।
ਦੇ ਦਿੱਤੀ ਹੋਈ। ਬਹੁਤ ਬਹੁਤ ਤੁਹਾਡਾ ਬੇਟਾ ਧੰਨਵਾਦ।
ਨਹੀਂ, ਧੰਨਵਾਦ ਆਂਟੀ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸਾਨੂੰ ਇੰਨੀ ਤਾਕਤ ਦਿੱਤੀ ਕਿ ਅਸੀਂ ਹੋ ਜਾਊਗਾ ਜੀ, ਹੋ ਸਾਰ ਸਾਰਿਆਂ ਦਾ ਹੋ ਜਾਊਗਾ।
ਬਸ ਇਹਨਾਂ ਦਾ ਕੰਮ ਕਰਦੇ।
ਤੁਸੀਂ ਸਾਨੂੰ ਥੋੜ੍ਹਾ ਸਮਾਂ ਦਿਓ, ਸਾਰਿਆਂ ਦਾ ਹੋ ਜਾਊਗਾ।
ਤੇ ਸਾਡੀ
ਬੇਟੇ, ਤੁਹਾਡਾ ਧੰਨਵਾਦ ਆ, ਤੁਹਾਡਾ ਧੰਨਵਾਦ ਆ ਜਿਹੜਾ ਇੰਨਾ ਖਰਚਾ ਚੁੱਕਦੇ ਆ ਤੁਸੀਂ, ਠੀਕ ਹੈ ਨਾ?
ਹਾਂਜੀ, ਨਹੀਂ ਨਹੀਂ ਆਂਟੀ ਮੇਰਾ ਨਹੀਂ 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 ਨਹੀਂ, ਇਹ ਤਾਂ ਨਹੀਂ ਨਹੀਂ, ਇਹ ਤਾਂ ਪਰਮਾਤਮਾ ਦਾ ਧੰਨਵਾਦ ਹੈ।
ਅੱਜ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ।
ਨਹੀਂ ਨਹੀਂ, ਸ਼ੁਕਰ।
ਦੇਖੋ ਤੁਸੀਂ ਕੀ ਪਾਉਂਦੇ ਸਾਰਿਆਂ ਨੂੰ,
ਇਹ ਉਹਨਾਂ ਵਾਸਤੇ ਦੁਆਵਾਂ ਮੰਗਿਓ ਜਿਨ੍ਹਾਂ ਲੋਕਾਂ ਨੇ, ਕਈ ਲੋਕਾਂ ਨੇ ਸੌ ਸੌ ਡੇਢ ਡੇਢ ਸੌ ਆਪਰੇਸ਼ਨ ਕਰਾਉਣ ਦੀ ਜ਼ਿੰਮੇਵਾਰੀ ਚੱਕੀ ਹੋਈ ਆ, ਪਰ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਪੰਜਾਬ 'ਚ ਕੋਈ ਮਰੀਜ਼ ਰਵੇ ਹੀ ਨਾ ਜਿਹਦਾ ਇਲਾਜ ਪੈਸਿਆਂ ਕਰਕੇ ਰੁਕਿਆ ਹੋਵੇ ਨਾ। ਸਾਡੀ ਤਾਂ ਇਹੀ ਅਰਦਾਸ ਹੈ। ਤੁਸੀਂ ਵੀ ਬਾਕੀ ਪਰਮਾਤਮਾ ਕੋਲ ਸਰਬੱਤ ਦਾ ਭਲਾ ਮੰਗਿਓ, ਸਭ ਦਾ ਭਲਾ ਮੰਗਿਓ।
ਸਭ ਦਾ ਭਲਾ ਮੰਗੇ।
ਆਂਢ ਗੁਆਂਢ 'ਚ ਵੀ ਤੁਹਾਨੂੰ ਲੱਗੇ ਜੇ ਕਿਸੇ ਨੂੰ ਕੋਈ ਲੋੜ ਹੈ ਸੇਵਾ ਦੀ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਾਇਓ।
ਠੀਕ।
ਠੀਕ ਹੈ।
ਤੁਹਾਡਾ ਕੁਛ ਨਹੀਂ ਜਾਣਾ, ਪਰ ਜਿਹੜੀ ਇੱਕ ਦੂਜੇ ਨੂੰ ਮਿਲਵਾਉਣ ਵਾਲੀ ਸੇਵਾ ਬਹੁਤ ਵੱਡੀ ਸੇਵਾ।
ਹਾਂ, ਬਹੁਤ ਵੱਡੀ ਸੇਵਾ ਵਾ ਤੁਹਾਡੀ, ਬਹੁਤ ਵੱਡੀ ਸੇਵਾ।
ਹਾਂ ਹਾਂ, ਨਹੀਂ ਨਹੀਂ, ਕਿ ਕੋਈ ਤੁਹਾਡੇ ਰਾਹੀਂ ਕਿਸੇ ਹੋਰ ਦਾ ਭਲਾ ਹੋ ਜਾਵੇ, ਬਹੁਤ ਵੱਡੀ ਸੇਵਾ। ਠੀਕ ਹੈ ਜੀ, ਮੈਂ ਮਿਲਣ ਆਇਆ ਸੀਗਾ ਡਾਕਟਰ ਸਾਹਿਬ ਨੂੰ, ਧੰਨਵਾਦ ਕਰਨ ਆਇਆ ਸੀ, ਮੈਂ ਚੱਲਿਆ, ਤੁਹਾਡਾ ਵੀ ਆਸ਼ੀਰਵਾਦ ਲੈ ਜਾ।
ਤੁਸੀਂ ਆਪਣਾ ਕਾਰਡ ਦੇ ਦਿੰਦੇ ਨਾ ਤੇ।
ਮੇਰਾ ਕਾਰਡ ਦੇ ਦਿੰਦਾ ਮੁੰਡਾ ਤੁਹਾਨੂੰ, ਅਸੀਂ ਉੱਥੇ ਹੀ ਮਿਲਦੇ ਹਾਂ ਆਂਟੀ।
ਹਾਂਜੀ, ਇੱਕ ਕਾਰਡ ਦੇ ਦਿਓ।
ਉੱਤੇ ਸਾਰੇ ਨੰਬਰ।
ਆਹ ਜਿਹੜਾ ਸਾਡਾ ਆਹ ਕਾਰਡ ਹੈ ਨਾ, ਆਹ ਇਹਦੇ ਉੱਪਰ ਸਾਰੇ ਨੰਬਰ ਲਿਖੇ ਹੋਏ ਸਾਡੇ, ਆਹ ਉੱਪਰ ਲਿਖੇ ਹੋਏ, ਆਹ ਤਿੰਨੋਂ ਨੰਬਰ ਮੇਰੇ ਹੀ ਹੈ।
ਹਾਂਜੀ। ਅੱਛਾ।
ਸਾਨੂੰ ਫੋਨ ਕਰਕੇ ਜਦੋਂ ਮਰਜ਼ੀ ਮਿਲ ਰਹੇ।
ਠੀਕ ਹੈ।
ਤੇ ਮੈਂ ਸੰਗਤ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਹਾਂਜੀ, ਰੋਜ਼ ਰੋਜ਼ ਬਿਨ ਨਾਗਾ ਤਿੰਨ ਸੌ ਪੈਂਹਠ ਦਿਨ ਸ਼ਾਮੀ ਉੱਥੇ ਹੀ ਮਿਲਦੇ ਹਾਂ। ਪਰ ਅਸੀਂ ਹੌਲੀ ਹੌਲੀ ਹੁਣ ਆਪਣਾ ਨਵਾਂ ਇੱਕ ਜਗ੍ਹਾ ਬਣਾਉਣ ਲੱਗੇ ਹਾਂ, ਜਿੱਥੇ ਕੈਂਪ ਲੱਗਿਆ ਸੀ ਉੱਥੇ ਬਣਾ ਕੇ ਫਿਰ ਸਵੇਰੇ ਵੀ ਮਿਲਿਆ ਕਰਾਂਗੇ।
ਠੀਕ ਹੈ। ਠੀਕ।
ਸਵੇਰੇ ਇੱਥੇ ਸ਼ਾਮੀ ਸੱਤ ਤੋਂ ਨੌ, ਪਰ ਉਹ ਜਦੋਂ ਜਗ੍ਹਾ ਬਣ ਜਾਊਗੀ ਫਿਰ ਸਵੇਰੇ ਅੱਠ ਵਜੇ ਤੋਂ ਸ਼ੁਰੂ ਕਰਕੇ ਦੁਪਹਿਰ ਤੱਕ ਰੁਕਿਆ ਕਰਾਂਗੇ।
ਇੱਥੇ ਕਿੰਨੇ ਤੋਂ ਕਿੰਨੇ ਤੱਕ? ਠੀਕ ਹੈ।
ਠੀਕ ਹੈ।
ਹਾਂਜੀ ਬਾਪੂ ਜੀ।
ਘਰਦਿਆਂ ਨੂੰ ਮੈਂ ਸ਼ਾਮ ਦੇ ਟਾਈਮ ਲੈਣ ਲੈਣ ਸਕਦਾ।
ਅੱਛਾ ਜੀ, ਤੁਸੀਂ ਮੈਨੂੰ ਫੋਨ ਕਰ ਦਿਓ ਬਾਪੂ ਜੀ ਕਾਰਡ ਤੋਂ, ਤੁਹਾਨੂੰ ਫਿਰ ਮੇਰੇ ਕੋਲ ਨਹੀਂ ਆਉਣ ਦੀ ਲੋੜ, ਸਿੱਧਾ ਹਸਪੀਟਲ ਹੀ ਭੇਜ ਦਾਂਗੇ।
ਚਲੋ।
ਸਵੇਰੇ ਹੀ ਚੱਲ ਜਿਓ ਡਾਕਟਰ ਕੋਲ, ਠੀਕ ਹੈ। ਇੱਕ ਵਾਰੀ ਬਸ ਸਾਨੂੰ ਮਿਲਣਾ ਹੁੰਦਾ, ਬਾਰ-ਬਾਰ ਰੋਜ਼ ਨਹੀਂ ਮਿਲਣਾ ਹੁੰਦਾ ਸਾਨੂੰ, ਇੱਕ ਵਾਰੀ ਮਿਲ ਲਓ, ਅਸੀਂ ਤੁਹਾਡਾ ਕਾਰਡ ਬਣਾ ਦਾਂਗੇ, ਸਾਨੂੰ ਪਤਾ ਲੱਗ ਜਾਊਗਾ ਕਿ ਕੌਣ ਹੈ ਮਰੀਜ਼, ਤਾਂ ਕਰਕੇ ਜ਼ਰੂਰੀ ਹੁੰਦਾ। ਮੈਂ ਸੰਗਤ ਦਾ ਵੀ ਬੜਾ ਧੰਨਵਾਦੀ ਹਾਂ ਜਿਨ੍ਹਾਂ ਕਰਕੇ ਕਾਰਜ ਪੂਰਾ ਹੋ ਰਿਹਾ। ਅੱਜ ਤਕਰੀਬਨ ਅਠਾਰਾਂ ਆਪਰੇਸ਼ਨ ਅੱਜ ਹੋਏ ਨੇ, ਤਕਰੀਬਨ ਅੱਖਾਂ ਦੇ ਦੋ ਢਾਈ ਸੌ ਆਪਰੇਸ਼ਨ ਨਿਕਲੇ ਨੇ। ਤੇ ਮੈਂ ਸੰਗਤ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਆਪਰੇਸ਼ਨਾਂ ਦੀ ਜ਼ਿੰਮੇਵਾਰੀ ਜਿਵੇਂ ਡੋਨਰ ਲੈ ਰਹੇ ਨੇ, ਕੋਈ ਦੋ ਆਪਰੇਸ਼ਨ ਕਰਾ ਰਿਹਾ ਹੈ। ਇੱਕ ਵੀਰ ਜੀ ਕੱਲ੍ਹ ਆਏ ਸੀ, ਉਹਨਾਂ ਨੇ ਇੱਕ ਸੌ ਇੱਕ ਆਪਰੇਸ਼ਨਾਂ ਦੀ ਜ਼ਿੰਮੇਵਾਰੀ ਚੱਕੀ ਹੈ। ਇੱਕ ਆਪਰੇਸ਼ਨ ਦਾ ਜੋ ਵੀ ਖਰਚਾ ਹੈ, ਮੈਂ ਡਾਕਟਰ ਸਾਹਿਬ ਦਾ, ਡਾਕਟਰ ਸੁਖਬੀਰ ਜੀ ਦਾ ਵੀ ਬੜਾ ਥੈਂਕਫੁਲ ਹਾਂ, ਮੈਂ ਮਿਲਵਾਨਾ ਹੁਣੀ ਤੁਹਾਨੂੰ ਉਹਨਾਂ ਨਾਲ, ਜਿਨ੍ਹਾਂ ਨੇ ਇਹ ਸਾਰੇ ਆਪਰੇਸ਼ਨ ਮਾਰਕੀਟ ਰੇਟ ਨਾਲੋਂ ਬਹੁਤ ਇੱਕ ਸੇਵਾ ਦੇ ਤੌਰ 'ਤੇ ਕੀਤੇ ਨੇ, ਅਤੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰੇ ਵੱਲੋਂ ਵੀ ਜੋ ਯੋਗਦਾਨ ਹੈ ਇਹ, ਮੈਂ ਵਿੱਚੋਂ ਇੱਕ ਦੋ ਆਪਰੇਸ਼ਨ ਫਰੀ ਵੀ ਕਰ ਦੂੰਗੀ, ਕੋਈ ਸੇਵਾ ਨਹੀਂ। ਅਤੇ ਮੈਂ ਪੰਜਾਬ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ 'ਚ ਜੇ ਕਿਸੇ ਮਾਂ ਨੂੰ, ਕਿਸੇ ਬਜ਼ੁਰਗ ਬਾਪ ਨੂੰ ਜਾਂ ਕਿਸੇ ਬੱਚੇ ਨੂੰ ਕੋਈ ਪੈਸਿਆਂ ਕਰਕੇ ਟਰੀਟਮੈਂਟ ਦੀ ਕੋਈ ਦਿੱਕਤ ਆ ਰਹੀ ਹੈ, ਤਾਂ ਜ਼ਰੂਰ ਸਾਡੀ ਟੀਮ ਨੂੰ ਇੱਕ ਵਾਰੀ ਮਿਲਿਆ ਜਾਵੇ, ਸੋ that ਅਸੀਂ ਤੁਹਾਡੀ ਜਿਹੜੀ ਬੇਨਤੀ ਹੈ ਉਹ ਸੰਗਤ ਅੱਗੇ ਰੱਖੀਏ ਅਤੇ ਜਿਹੜੀ ਸੰਗਤ ਹੈ ਉਹ ਆਪ ਹੀ ਵੱਧ ਚੜ੍ਹ ਕੇ ਅੱਗੇ ਲੱਗ ਕੇ ਜਿਹੜਾ ਤੁਹਾਡਾ ਆਪਰੇਸ਼ਨ ਕਰਾਵੇ। ਜਿਵੇਂ ਲੋਕ ਵੀਡੀਓਜ਼ ਦੇਖਦੇ ਨੇ ਸੋਸ਼ਲ ਮੀਡੀਆ 'ਤੇ, ਉਹ ਆਪ ਹੀ ਫੋਨ ਕਰਦੇ ਨੇ, ਇੱਕ ਮਾਂ ਦਾ ਆਪਰੇਸ਼ਨ ਮੈਂ ਕਰਾਉਣਾ। ਕੱਲ੍ਹ ਸਾਡੇ ਕੋਲ ਇੱਕ ਵੀਰ ਨੇ ਗਿਆਰਾਂ ਆਪਰੇਸ਼ਨ ਅਡੋਪਟ ਕੀਤੇ ਨੇ। ਉਹ ਕਿਸੇ ਟਾਈਮ ਆਪਣੇ ਬਾਪੂ ਦੇ ਅੱਖ ਨਹੀਂ ਬਣਵਾ ਪਾ ਰਿਹਾ ਸੀ, ਪੈਸੇ ਨਹੀਂ ਸੀ, ਪਰ ਅੱਜ ਗੁਰੂ ਮਹਾਰਾਜ ਦੀ ਕਿਰਪਾ ਹੋ ਗਈ ਤਾਂ ਬਾਪੂ ਦਾ ਨਹੀਂ ਹੈਗਾ, ਬਾਪੂ ਪੂਰੇ ਹੋ ਗਏ, ਪਰ ਉਹਨੇ ਆਪਣੇ ਬਾਪੂ ਦੀ ਯਾਦ 'ਚ ਕਿਹਾ ਕਿ ਜਿੱਦਾਂ ਮੈਂ ਤਰਸਦਾ ਸੀਗਾ ਕਿ ਮੈਂ ਆਪਣੇ ਘਰੇ ਆਪਰੇਸ਼ਨ ਕਰਾਉਣਾ, ਆਪਣੇ ਬਾਪੂ ਤੋਂ ਪੈਸੇ ਨਹੀਂ ਹੈ, ਅੱਜ ਉਹ ਕਹਿੰਦਾ ਮੈਂ ਇੰਨੇ ਜੋਗਾ ਹੋ ਗਿਆ ਕਿ ਮੈਂ ਗਿਆਰਾਂ ਆਪਰੇਸ਼ਨ ਫ੍ਰੀ ਕਰਾਊਂਗਾ। ਤਾਂ ਇਹ ਦੁਨੀਆ ਹੈ, ਅੱਜ ਜਿਹੜਾ ਮਾੜਾ ਟਾਈਮ ਹੁੰਦਾ ਉਹਦੇ ਵਿੱਚ ਮਹਿਸੂਸ ਕਰਿਆ ਕਰੋ ਕਿ ਘਰ ਦੇ ਵਿੱਚ ਰੋਟੀ ਨਹੀਂ ਬਲ ਰਹੀ ਤਾਂ ਕੀ ਬੀਤਦੀ ਹੈ, ਆਪਰੇਸ਼ਨ ਜੋਗੇ ਪੈਸੇ ਨਹੀਂ ਹੈ ਤਾਂ ਕੀ ਬੀਤਦੀ ਹੈ। ਜਦੋਂ ਪਰਮਾਤਮਾ ਇੰਨੇ ਜੋਗਾ ਕਰ ਦੇਵੇ ਤੁਹਾਨੂੰ ਕਿ ਤੁਸੀਂ ਆਪਣੀ ਤਿਲ ਫੁੱਲ ਨਾਲ ਕਿਸੇ ਦੀ ਜਾਨ ਬਚਾ ਸਕਦੇ ਹੋ ਜਾਂ ਕਿਸੇ ਦੀ ਮਦਦ ਕਰ ਸਕਦੇ ਹੋ, ਜ਼ਰੂਰ ਕਰਿਆ ਕਰੋ। ਅਤੇ ਡਾਕਟਰ ਸਾਹਿਬ ਨੂੰ ਮਿਲੀਏ ਆਪਾਂ, ਆ ਜਾਓ, ਕਿੱਥੇ ਨੇ? ਤੁਹਾਡਾ ਵੀ, ਸਟਾਫ ਦਾ ਵੀ, ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ ਤੁਹਾਡਾ ਵੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ ਕਿੱਥੇ ਨੇ? ਅੱਛਾ ਅੱਛਾ ਅੱਛਾ, ਕੋਈ ਨਹੀਂ ਮੈਮ।
ਸ਼ਾਇਦ ਉੱਪਰ ਚਲੇ ਗਏ।
ਤੁਸੀਂ ਸਾਰੇ ਸਟਾਫ ਹੋ ਨਾਲ, ਪੇਸ਼ੈਂਟਾਂ ਦੇ ਨਾਲ ਹੋ? ਅੱਛਾ, ਤੁਸੀਂ ਇੱਕ ਹੋਰ ਰਿਕੁਐਸਟ ਹੈ ਤੁਹਾਨੂੰ, ਕੋਈ ਤੁਹਾਨੂੰ ਆਲੇ ਦੁਆਲੇ, ਕੋਈ ਤੁਹਾਡੇ ਮੁਹੱਲੇ 'ਚ ਕੋਈ ਕਿਸੇ ਨੂੰ ਕੋਈ ਹੋਰ ਕੋਈ ਆਪਰੇਸ਼ਨ ਇਲਾਜ ਦੀ ਲੋੜ ਹੋਵੇ, ਸਾਨੂੰ ਜ਼ਰੂਰ ਮਿਲਿਓ ਜੀ। ਬਹੁਤ ਸ਼ੁਕਰੀਆ ਤੁਹਾਡਾ।
ਦੇਖੋ, ਇਹ ਸਾਰੀਆਂ ਐਫਰਟਸ ਤੁਹਾਡੀਆਂ ਨੇ, ਤੁਸੀਂ ਕਰ ਰਹੇ ਹੋ ਇੰਨਾ ਕੁਝ ਨਾ।
ਨਹੀਂ ਨਹੀਂ ਮੈਮ, ਡਾਕਟਰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ ਹੈ ਜੀ।
ਦੇਖੋ, ਇੱਕ ਅੱਖਾਂ ਦੇਣੀਆਂ, ਨਵੀਂ ਜ਼ਿੰਦਗੀ ਦੇਣੀ ਹੈ, ਤੇ ਤੁਸੀਂ ਤੁਹਾਡੇ ਐਫਰਟਸ ਬਹੁਤ ਵਧੀਆ ਨੇ।
ਨਹੀਂ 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 ਨਹੀਂ, ਇਹ ਤੁਹਾਡਾ ਬੜੱਪਨ ਹੈ ਜੀ, ਤੁਹਾਡੇ ਸਾਥ ਨਾਲ ਅਸੀਂ ਵੀ ਅੱਗੋਂ ਇਕੱਠੇ ਮਰੀਜ਼ ਫੜ ਲਈਦੇ ਆ ਕਿ ਜਿੰਨੇ ਸਾਡਾ ਤਾਂ ਦੇਖੋ ਮੇਨ ਮੋਟਿਵ ਹੈਗਾ ਜੀ ਕਿ ਸਮਾਜ 'ਚ ਨਾ ਜਿੰਨੀਆਂ ਪ੍ਰੋਬਲਮਸ ਨੇ, ਲੋਕ ਨਾ ਉਹ ਪ੍ਰੋਬਲਮਸ ਹਾਈਲਾਈਟ ਕਰਦੇ ਰਹਿੰਦੇ ਨੇ, ਆਹ ਦਿੱਕਤ ਹੈ, ਆਹ ਦਿੱਕਤ ਹੈ, ਸੋਲਿਊਸ਼ਨ ਵੱਲ ਨਹੀਂ ਕੋਈ ਜਾਂਦਾ।
ਔਰ ਅੱਜ ਪੰਜਾਹ ਪਰਸੈਂਟ ਪੇਸ਼ੈਂਟ ਸੀ ਵਨ ਆਈਡ,
ਅੱਛਾ ਜੀ,
ਜਿਨ੍ਹਾਂ ਦੀ ਇੱਕ ਅੱਖ ਖਰਾਬ ਸੀ ਔਰ ਦੂਸਰੀ ਅੱਖ ਦਾ ਸੀ।
ਸਤਿ ਸ਼੍ਰੀ ਅਕਾਲ ਸਰ, thank you sir, ਤੁਹਾਡਾ ਵੀ ਸਰ ਬੜਾ thank you sir, thank you sir. ਬੈਠੋ ਸਰ ਪਲੀਜ਼, ਆ ਜਾਓ ਸਰ, ਬੈਠੋ ਬੈਠੋ ਸਰ। ਬੜਾ ਸ਼ੁਕਰੀਆ ਤੁਹਾਡਾ ਸਰ, ਤੁਸੀਂ ਇੰਨੇ ਪੇਸ਼ੈਂਟਾਂ ਦਾ ਭਲਾ ਕੀਤਾ ਸਰ, ਬੜੇ ਸ਼ੁਕਰਗੁਜ਼ਾਰ ਹਾਂ ਤੁਹਾਡੇ। ਸਾਡਾ ਮੇਨ ਮੋਟਿਵ ਸਰ ਇਹੀ ਹੈ ਕਿ ਪੰਜਾਬ 'ਚ ਕੋਈ ਅੱਖਾਂ ਕਰਕੇ ਨਾ ਰਵੇ, ਫਾਈਨੈਂਸ ਦੀ ਕੋਈ ਦਿੱਕਤ ਨਹੀਂ, ਲੋਕ ਬਹੁਤ ਸੇਵਾ ਕਰਨਾ ਚਾਹੁੰਦੇ ਨੇ ਔਰ ਅੱਛੇ ਡਾਕਟਰਸ ਵੀ ਤੁਹਾਡੇ ਵਰਗੇ ਬਹੁਤ ਨੇ ਜਿਹੜੇ ਸਾਡੇ ਨਾਲ ਕੋਆਪਰੇਟ ਕਰਦੇ ਨੇ। ਸਾਡਾ ਕੈਂਪ ਵੀ ਲਾਉਣ ਦਾ ਸਰ ਇਹੀ ਮਕਸਦ ਸੀਗਾ ਕਿ ਪੂਰੇ ਕ੍ਰਾਸ ਪੰਜਾਬ 'ਚ। ਨਹੀਂ, ਸਾਡੇ ਕੋਲ ਜਨਰਲ ਓ ਪੀ ਡੀ ਹੈ ਸਰ, ਕੋਈ ਵੀ ਪ੍ਰੋਬਲਮ ਹੋਵੇ, ਕਿਸੇ ਵੀ ਏਜ ਗਰੁੱਪ ਨੂੰ ਹੋਵੇ। ਅਤੇ
ਨਹੀਂ, ਮੈਂ ਤੇ ਅਮ, ਕਰਵਾਈ ਹੈ ਦੋ ਪੇਸ਼ੈਂਟ। ਮੇਰੀ ਕੰਮ ਵਾਲੀ ਸੀ, ਉਹਨੂੰ ਕਿਹਾ ਸੀ ਤੇਰਾ ਪੰਜਾਹ ਹਜ਼ਾਰ ਲੱਗੂਗਾ।
ਅੱਛਾ
ਫਿਰ ਮੈਂ ਬਾਹਰ ਜੀ ਕੋਲ ਭੇਜਿਆ ਪੇਸ਼ੈਂਟ ਨੂੰ।
ਜੀ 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 ਜੀ
ਦੇਖੋ, ਥੋੜੀ ਜੀ ਰਲ ਕੇ ਕਰਤੀ ਤੁਸੀਂ ਉਹਨਾਂ ਦੇ, ਉਹ ਲੇਡੀ ਬੜੀ ਖੁਸ਼ ਆ।
ਜੀ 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 ਨਹੀਂ ਨਹੀਂ ਨਹੀਂ, ਪਰਮਾਤਮਾ ਦੀ ਦੇਖ ਦੇਖੋ ਜੀ, ਰੱਬ ਦੀ ਅਪਾਰ ਕਿਰਪਾ ਹੈ ਕਿ ਚਲੋ ਉਹਨਾਂ ਨੇ ਸਾਨੂੰ ਚੁਣਿਆ ਇਸ ਕੰਮ ਲਈ, ਨਹੀਂ ਤਾਂ ਇੰਨੀ ਦੁਨੀਆ ਤੁਰੀ ਫਿਰਦੀ ਹੈ, ਰੱਬ ਉਹਨੂੰ ਨਾ ਚੁਣ ਲਵੇ।
ਸਟੋਨ ਦਾ ਸੀ ਉਹਦਾ।
ਨਹੀਂ, ਅਸੀਂ ਨਾ ਜਿਹੜੀ ਹੁਣ ਨਵਾਂ ਜਗ੍ਹਾ ਜਿੱਥੇ ਕੈਂਪ ਲਾਇਆ ਸੀ ਨਾ, ਉੱਥੇ ਨਵੀਂ ਜਗ੍ਹਾ ਬਣਾ ਰਹੇ ਹਾਂ ਅਸੀਂ। ਉੱਥੇ ਆਈ ਸੈਂਟਰ ਅਲੱਗ ਹੀ ਬਣਾ ਦਾਂਗੇ ਕਿ ਉੱਥੇ eye related checkup proper doctor ਸਵੇਰੇ ਨੌਂ ਵਜੇ ਤੋਂ ਦੋ ਵਜੇ ਤੱਕ ਬੈਠ ਕੇ ਪੇਸ਼ੈਂਟ ਦੀ ਡਾਇਗਨੋਸ ਕਰਨਗੇ ਕਿ ਭਾਈ ਇਹਨੂੰ ਆਹ ਲੋੜ ਹੈ, ਇਹਦਾ ਆਹ ਆਪਰੇਸ਼ਨ ਕਰਾ ਦਿਓ, ਇਹਦਾ ਆਹ ਆਪਰੇਸ਼ਨ ਕਰਾ ਦਿਓ, ਔਰ totally free of cost. Patient ਜਿੰਨੇ ਮਰਜ਼ੀ ਆ ਜਾਣ, ਭਾਵੇਂ ਪੂਰੇ ਇੰਡੀਆ 'ਚੋਂ ਆ ਜਾਣ। ਕੋਈ ਇੱਥੇ ਸਾਡੇ ਸਟੇਟ ਬਾਊਂਡਰੀ ਨਹੀਂ ਹੈ, ਕੋਈ ਰਿਲੀਜਨ ਬਾਊਂਡਰੀ ਨਹੀਂ ਹੈ, ਕੋਈ ਕਾਸਟ ਬਾਊਂਡਰੀ। ਸਾਨੂੰ ਕੋਈ ਬਜਟ ਦੀ ਦਿੱਕਤ ਨਹੀਂ ਹੈ, ਸਾਨੂੰ ਸਾਨੂੰ ਨਾ ਸਿਰਫ ਟੀਮ ਦੀ ਦਿੱਕਤ ਹੈ।
ਸਾਨੂੰ ਬਜਟ ਦੀ ਦਿੱਕਤ ਆਉਂਦੀ।
ਹੂੰ ਸਾਡੇ ਕੋਲ ਥੋੜੀ ਟੀਮ ਵਰਕ ਘੱਟ ਹੈ, ਮੈਨ ਪਾਵਰ ਘੱਟ ਹੈ। ਸਾਡੀ ਨਾ ਸਰ ਐਨ ਜੀ ਓ ਵਰਲਡ ਦੀ ਪਹਿਲੀ ਐਨ ਜੀ ਓ ਹੈ ਜਿਹਦਾ ਕੋਈ ਖਾਤਾ ਨੰਬਰ ਨਹੀਂ ਹੈਗਾ। ਅਸੀਂ ਫੰਡਸ ਨਹੀਂ ਲੈਂਦੇ ਲੋਕਾਂ ਕੋਲ। ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਨਾ ਤੁਸੀਂ ਜਿੱਦਾਂ ਹੁਣ ਆਪਰੇਸ਼ਨ ਆ ਗਏ ਸਾਡੇ ਕੋਲ ਅੱਖਾਂ ਦੇ, ਤਾਂ ਅਸੀਂ ਉਹਨਾਂ ਨੂੰ ਕਹਿੰਦੇ ਕਿ ਆਹ ਖਰਚਾ ਹੈ, ਤੁਸੀਂ ਸਿੱਧਾ ਡਾਕਟਰ ਨੂੰ ਜਾ ਕੇ ਦੇ ਦਿਓ ਜਾਂ ਹਸਪੀਟਲ ਪੇਸ਼ੈਂਟ ਨੂੰ ਦੇ ਦਿਓ, ਅਡੋਪਟ ਕਰਾ ਦਿੰਦੇ ਸਿੱਧਾ। ਜਿੱਦਾਂ ਹੁਣ ਸਾਡੇ ਇੱਕ ਡੋਨਰ ਨੇ ਇੱਕ ਸੌ ਇੱਕ ਆਪਰੇਸ਼ਨ ਅਡੋਪਟ ਕੀਤਾ ਅੱਖਾਂ ਦਾ, ਕਿ ਇੱਕ ਸੌ ਇੱਕ ਆਪਰੇਸ਼ਨ ਦੀ ਸੇਵਾ ਮੈਂ ਕਰੂੰਗਾ। ਇੱਦਾਂ ਹੀ, ਕਿਉਂਕਿ ਅਸੀਂ ਚਾ- ਦੇਖੋ ਜੀ, ਤੁਸੀਂ ਸੱਚੇ ਹੋ ਨਾ, ਇਹ ਜਦੋਂ ਤੱਕ ਪ੍ਰੂਫ ਨਹੀਂ ਦੇ ਦਿੰਦੇ ਲੋਕਾਂ ਨੂੰ, ਉਹਨਾਂ ਨੇ ਤੁਹਾਨੂੰ ਸੱਚੇ ਨਹੀਂ ਮੰਨਣਾ। ਤਾਂ ਅਸੀਂ ਕਹਿੰਦੇ ਅਸੀਂ ਚਾਹੁੰਦੇ ਹਾਂ ਮੈਮ ਕਿ ਲੋਕਾਂ ਦਾ ਭਲਾ ਹੋਵੇ।
ਚਲੋ।
ਜਿਹੜੇ ਦੇਖੋ ਅਸੀਂ ਯੂਥ ਹਾਂ, ਜਿਹੜੀ ਐਨਰਜੀ ਸਾਡੇ 'ਚ ਅੱਜ ਇਸ ਉਮਰ 'ਚ ਹੈ, ਦਸ ਸਾਲ ਬਾਅਦ ਨਹੀਂ ਹੋਣੀ, ਘਟਣੀ ਹੈ। ਤਾਂ ਅਸੀਂ ਚਾਹੁੰਦੇ ਹਾਂ ਐਨਰਜੀ ਸਹੀ ਜਗ੍ਹਾ ਲੱਗ ਜਾਵੇ ਟਾਈਮ ਸਿਰ ਹੀ। ਬਾਕੀ ਤੁਸੀਂ ਦੱਸਿਓ ਸਰ, ਕੋਈ ਸਾਡੇ ਲਈ ਸੇਵਾ ਹੋਵੇ। ਮੈਮ, ਤੁਸੀਂ ਵੀ ਦੱਸਿਓ ਸਾਨੂੰ ਹੈ।
Sure, sure.
ਬੜਾ
We'll keep in touch.
ਚਾਹ ਚਾਹ।
ਨਹੀਂ ਨਹੀਂ ਨਹੀਂ, ਬਸ ਮੈਮ, ਉੱਧਰ ਉੱਧਰ ਵੀ ਜਾਣਾ ਆਪਾਂ। ਬੜਾ ਚੰਗਾ ਲੱਗਿਆ ਸਰ ਤੁਹਾਨੂੰ ਮਿਲ ਕੇ। Thank you sir, so nice meeting.
God bless.
Thank you so much ma'am, ਬੜਾ ਸ਼ੁਕਰੀਆ ਜੀ, ਬਹੁਤ ਸ਼ੁਕਰੀਆ, thank you so much.
Take care.